ਉਹਨੂੰ ਇਹ ਚਾਹੀਦਾ ਸੀਗਾ ਜੇ ਤੂੰ ਐਮਪੀ ਬਣ ਗਈਆਂ ਭਾਈ ਬੀਬਾ ਤੇ ਤੂੰ ਇਹ ਸਾਰੇ ਕਦੇ ਕਾਨੂੰਨ ਤੋੜ ਦੇਂਗੀ ਜੇਕਰ ਮੋਬਾਈਲ ਦੀ ਚੈਟਿੰਗ ਕਰਨ ਮੌਕੇ ਮੋਬਾਈਲ ਨਹੀਂ ਨਾਲ ਜਾਂ ਦਿੱਤਾ ਜਾਂਦਾ ਤੇ ਤੁਹਾਡਾ ਫਰਜ਼ ਬਣਦਾ ਕਿ ਲੋ ਬਾਈ ਸਭ ਤੋਂ ਤੁਹਾਡਾ ਹੋਰ ਫਰਜ਼ ਵੱਧ ਗਿਆ ਜੇ ਇਹ ਗੋ ਨੂੰ ਹਰਟ ਹੁੰਦੀ ਵੇਖ ਕੇ ਤੁਸੀਂ ਉਹਨੂੰ ਮੋਬਾਈਲ ਤੱਕ ਨਹੀਂ ਉਹਨਾਂ ਨੂੰ ਫੜਾਉਂਦੀ ਜੀ ਕੋਸ਼ਿਸ਼ ਨਹੀਂ ਕੀਤੀ ਜੰਮ ਤੱਕ ਉਡਾਈ ਔਰ ਜਿੰਨਾ ਗੱਲਾਂ ਤੋਂ ਡਿਸਪਿਊਟ ਵਧਿਆ ਜਿਵੇਂ ਹਰਜੀਤ ਗਰੇਵਾਲ ਨੇ ਦੱਸਿਆ ਮੈਂ ਕਹਿੰਦਾ ਜੇ ਕੰਗਨਾਰ ਨਾਉਤ ਇੱਕ ਐਕਟਰਸ ਹੈ ਤਾਂ ਉਹਨੂੰ ਇਹ ਤਾਂ ਸਰਟੀਫਿਕੇਟ ਕਿਸੇ ਨੇ ਨਹੀਂ ਦਿੱਤਾ ਨਾ ਕਿ ਤੂੰ ਜੋ ਮਰਜ਼ੀ ਬੋਲੇ ਅਗਰ ਉਸ ਲੜਕੀ ਨਾਲ ਕਿਸੇ ਤਰ੍ਹਾਂ ਦੀ ਵੀ ਬੇਇਨਸਾਫੀ ਹੁੰਦੀ ਆ ਤਾਂ ਸਾਨੂੰ ਉਸ ਲੜਕੀ ਦੇ ਨਾਲ ਖੜਨਾ ਪਏਗਾ ਦੋਸਤੋ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅੱਜ ਕਾਫੀ ਚਰਚਾ ਇੱਕ ਖਬਰ ਚੱਲ ਰਹੀ ਹੈ ਬਹੁਤ ਰੌਲਾ ਪੈ ਰਿਹਾ ਹੈ ਕਿ ਇੱਕ ਲੜਕੀ ਨੇ ਚੰਡੀਗੜ੍ਹ 에어ਪੋਰਟ ਤੇ ਕੰਗਨਾ ਰਨਾਉਤ ਜੋ ਮੰਡੀ ਤੋਂ ਹਿਮਾਚਲ ਦੀ ਮੰਡੀ ਤੋਂ ਜੋ ਐਮਪੀ ਬਣ ਕੇ ਆਈ ਹੈ ਉਹਦੇ ਕੋਈ ਥੱਪੜ ਮਾਰਨ ਦੀ ਗੱਲ ਹੋ ਰਹੀ ਹੈ ਸਵਾਲ ਇਹ ਹੈ ਕਿ ਥੱਪੜ ਕਿਉਂ ਮਾਰਿਆ ਕਿਵੇਂ ਵਜਿਆ ਇਹ ਤਾਂ ਇੱਕ ਲੰਬੀ ਇਨਵੈਸਟੀਗੇਸ਼ਨ ਦਾ ਵਿਸ਼ਾ ਹੈ ਕੀ ਕਾਰਨ ਹੋਇਆ ਥੱਪੜ ਮਾਰਨ ਦਾ ਪਰ ਲੇਕਿਨ ਜਿਹੜੀ ਗੱਲ ਇੱਕ ਚੈਨਲ ਦੇ ਉੱਤੇ ਮੈਂ ਗੱਲਬਾਤ ਲਈ ਜੁੜਿਆ ਸੀ ਤੇ ਮੇਰੇ ਨਾਲ ਹਰਜੀਤ ਗਰੇਵਾਲ ਜੁੜਿਆ ਭਾਜਪਾ ਦਾ ਲੀਡਰ ਉਹਦੇ ਵੱਲੋਂ ਜੋ ਗੱਲ ਕਹੀ ਗਈ ਉਹਦੇ ਵੱਲੋਂ ਇਹ ਕਿਹਾ ਗਿਆ ਕਿ ਉੱਥੇ ਜਿਸ ਵੇਲੇ ਚੈਕਿੰਗ ਹੋ ਰਹੀ ਸੀ ਚੈਕਿੰਗ ਸਮੇਂ ਮੋਬਾਈਲ ਲੈ ਜਾਣ ਪਿੱਛੇ ਰੋਲਾ ਪਿਆ ਇਹ ਕਰਕੇ ਯਾਰ ਜੀਤ ਕਰੇ ਆਗੇ ਹੁਣ ਮੇਰੀ ਬੇਨਤੀ ਇੱਥੇ ਇਹ ਹੈ ਕਿ ਭਾਈ ਜੇਕਰ ਸਾਡੀ ਉੱਥੇ ਕੰਗਣਾ ਰਣੌਤ ਇੱਕ ਲੜਕੀ ਆ ਮੈਂ ਕਿਸੇ ਲੜਕੀ ਨੂੰ ਕੋਈ ਇਹੋ ਜਿਹੀ ਮਾੜੀ ਸ਼ਬਦਾਵਲੀ ਵਰਤਣੀ ਯੋਗਵਾਜਬ ਨਹੀਂ ਸਮਝਦਾ ਉਹਨੂੰ ਇਹ ਚਾਹੀਦਾ ਸੀਗਾ ਜੇ ਤੂੰ ਐਮਪੀ ਬਣ ਗਈ ਆ ਭਾਈ ਬੀਬਾ ਤੇ ਤੂੰ ਇਹ ਸਾਰੇ ਕਦੇ ਕਾਨੂੰਨ ਤੋੜ ਦੇਗੀ ਜੇਕਰ ਮੋਬਾਈਲ ਦੀ ਚੈਕਿੰਗ ਕਰਨ ਮੌਕੇ ਮੋਬਾਈਲ ਨਹੀਂ ਨਾਲ ਜਾਣ ਦਿੱਤਾ ਜਾਂਦਾ ਤੇ ਤੁਹਾਡਾ ਫਰਜ਼ ਬੰਦਾ ਹੈ ਤੇ ਲੋ ਬਾਈ ਸੋ ਕੋ ਤੁਹਾਡਾ ਤਾਂ ਹੋਰ ਫਰਜ ਵਧ ਗਿਆ ਹੋਰ ਜ਼ਿੰਮੇਵਾਰੀ ਬਣ ਗਈ ਕਿ ਤੁਸੀਂ ਰੋਲ ਮਾਡਲ ਬਣ ਗਏ ਹੋ ਤੁਸੀਂ ਲੋਕਾਂ ਨੂੰ ਦੱਸਣਾ ਹੈ ਕਿ ਭਾਈ ਕਾਨੂੰਨ ਦੀ ਪਾਲਣਾ ਐ ਕਿਉਂਤੀ ਜਾਂਦੀ ਹੈ ਪਰ ਤੁਸੀਂ ਉਹਨੂੰ ਮਤਲਬ ਆਪਦੀ ਈਗੋ ਚ ਆ ਕੇ ਆਪਦੀ ਈਗੋ ਨੂੰ ਹਰਟ ਹੁੰਦੀ ਵੇਖ ਕੇ ਤੁਸੀਂ ਉਹਨੂੰ ਮੋਬਾਈਲ ਤੱਕ ਨਹੀਂ ਉਹਨਾਂ ਨੂੰ ਫੜਾਉਣ ਦੀ ਕੋਸ਼ਿਸ਼ ਨਹੀਂ ਕੀਤੀ ਜਮਤ ਨੂੰ ਉਠਾਈ ਪਰ ਜਿੰਨਾ ਗੱਲਾਂ ਤੋਂ ਇਹ ਡਿਸਪਿਊਟ ਵਧਿਆ ਜੁਵੇਂ ਹਰਜੀਤ ਘਰੇ ਵਾਲੇ ਨੇ ਦੱਸਿਆ ਹੁਣ ਸਵਾਲ ਇਹ ਆ ਬਈ ਇਹ ਜਿਹੜਾ ਅੱਗੇ ਕਿਹਾ ਜਾ ਰਿਹਾ ਹੈ ਵੀ ਉਹ ਕੁੜੀ ਕਹਿੰਦੀ ਐ ਕਿ ਤੂੰ ਮੇਰੀ ਮਾਂ ਨੂੰ ਤੂੰ ਉੱਥੇ ਬੀਬੀਆਂ ਨੂੰ ਧਰਲੇ 'ਚ ਇਸ ਤਰ੍ਹਾਂ ਬੋਲਦੀ ਰਹੀ ਐ 100-100 ਰੁਪਈਆ ਲੈ ਕੇ ਆਈਆਂ ਬੋਲਦੀ ਰਹੀ ਐ ਹੁਣ ਜੇ ਉਸ ਗੱਲ ਦੇ ਉੱਤੇ ਗੱਲ ਕਰੀਏ ਤਾਂ ਗੱਲ ਉਹ ਵੀ ਬੜੀ ਇੰਪੋਰਟੈਂਟ ਐ ਕਿ ਕਿਸੇ ਨੂੰ ਵੀ ਕਿਸੇ ਸਮਾਜ ਪ੍ਰਤੀ ਕਿੰਨਾ ਲੋਕਾਂ ਪ੍ਰਤੀ ਕਿਸੇ ਤਰ੍ਹਾਂ ਦੀ ਵੀ ਮਾੜੀ ਸ਼ਬਦਾਵਲੀ ਵਰਤਣ ਦਾ ਕੋਈ ਸਰਟੀਫਿਕੇਟ ਨਹੀਂ ਮਿਲ ਜਾਂਦਾ ਮੈਂ ਕਹਿੰਦਾ ਜੇ ਕੰਗਨਾਰ ਨਾਉਤ ਇਹ ਤੇ ਐਕਟ੍ਰੈਸ ਹੈ ਇੱਕ ਇੱਕ ਕਲਾਕਾਰ ਹੈ ਤਾਂ ਉਹਨੂੰ ਇਹ ਤੇ ਸਰਟੀਫਿਕੇਟ ਕਿਸੇ ਨੇ ਨਹੀਂ ਦਿੱਤਾ ਨਾ ਕਿ ਤੂੰ ਜੋ ਮਰਜ਼ੀ ਬੋਲੇ ਔਰ ਉਹ ਆਪਾਂ ਨੂੰ ਸਾਰੀ ਦੁਨੀਆ ਨੂੰ ਪਤਾ ਹੈ ਹਰ ਇੱਕ ਨੂੰ ਪਤਾ ਹੈ ਜੋ ਉਹਦੇ ਵੱਲੋਂ ਬੋਲਿਆ ਗਿਆ ਹੋ ਸਕਦਾ ਕਿਸੇ ਕਹਾ ਸੁਣੀ ਦੇ ਵਿੱਚੋਂ ਗੱਲ ਵਾਧੀ-ਵਾਧੀ ਇਸ ਪੁਆਇੰਟ ਤੇ ਗੱਲ ਚਲੀ ਗਈ ਹੋਵੇ ਜਿਹਦੇ ਜਵਾਬ ਚ ਉਸ ਲੜਕੀ ਨੇ ਕਿਹਾ ਹੋਵੇ ਸੋ ਇਸ ਕਰਕੇ ਇਸ ਲੜਕੀ ਦੇ ਨਾਲ ਇਹ ਵੀ ਮੈਨੂੰ ਪਤਾ ਲੱਗਿਆ ਕਿ ਉਸ ਲੜਕੀ ਨੂੰ ਇਹਨਾਂ ਨੇ ਕੁਲਸ ਵੀ ਇੱਕ ਸਟੱਡੀ ਚ ਲੈ ਲਿਆ ਹੈ ਸਾਡੀ ਬੇਨਤੀ ਹੈ ਕਿ ਕਿਸੇ ਨਾਲ ਵੀ ਅਗਰ ਉਸ ਲੜਕੀ ਨਾਲ ਕਿਸੇ ਤਰ੍ਹਾਂ ਦੀ ਵੀ ਬੇਇਨਸਾਫੀ ਹੁੰਦੀ ਹੈ ਤਾਂ ਸਾਨੂੰ ਉਸ ਲੜਕੀ ਦੇ ਨਾਲ ਖੜਨਾ ਪਏਗਾ ਇਹਦੇ ਨਾਲ ਮੈਂ ਸਮਝਦਾ ਸਾਡੀ ਸਰਕਾਰ ਨੂੰ ਖੋਦ ਇਸ ਗੱਲ ਦੇ ਉੱਤੇ ਵਿਸ਼ੇਸ਼ ਧਿਆਨ ਦੇ ਕੇ ਇਹਦੇ ਤੇ ਪਹਿਰਾ ਦੇਣਾ ਚਾਹੀਦਾ ਕਿਸੇ ਤਰ੍ਹਾਂ ਦੀ ਵੀ ਉਸ ਲੜਕੀ ਦੇ ਨਾਲ ਬੇਇਨਸਾਫੀ ਨਹੀਂ ਹੋਣੀ ਚਾਹੀਦੀ ਅਗਰ ਹੋਏਗੀ ਤਾਂ ਫਿਰ ਸਾਨੂੰ ਮਜਬੂਰ ਨਾ ਉਸ ਲੜਕੀ ਦੇ ਨਾਲ ਖੜਨਾ ਪਵੇਗਾ ਉਹ ਅਸੀਂ ਖੜਾਂਗੇ ਬਹੁਤ ਬਹੁਤ ਧੰਨਵਾਦ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ